ਆ ਵੀ।
ਤੋਹਫਾ ਹੀ ਹੈ।
ਅੱਛਾ,
ਇਹ ਗੱਡੀ ਦਵਾਂਗੇ ਆਪਾਂ ਲੱਖ ਤੋਂ ਵੀ ਥੱਲੇ, ਲੱਖ ਤੋਂ ਵੀ ਥੱਲੇ।
ਲੱਖ ਤੋਂ ਵੀ ਥੱਲੇ।
ਕੀ ਨੰਬਰ
ਲੈ ਵੀ ਸੱਤ ਸੌ ਛਿਆਸੀ।
ਓਰੀਜਨਲ ਚੱਲੀ ਵੀ ਇੱਕ ਲੱਖ ਪੱਚੀ ਹਜ਼ਾਰ ਓਰੀਜਨਲ।
ਅੱਛਾ ਵੀ ਬਰੈਜਾ ਇੱਕ ਹੋਰ ਆ ਗਈ, ਇਹ ਵੀ ਸੱਤ ਸੌ ਛਿਆਸੀ ਨੰਬਰ ਆ ਬਾਈ।
ਇਹ ਵੀ ਸੱਤ ਸੌ ਛਿਆਸੀ ਜੀ।
ਓਕੇ, ਲੈ ਵੀ ਇਹ ਵੀ ਸੱਤ ਸੌ ਛਿਆਸੀ ਖੜੀ ਆ, ਉਹ ਵੀ ਸੱਤ ਸੌ ਛਿਆਸੀ ਖੜੀ ਆ। ਜੇ ਕੋਈ ਬੰਦਾ ਕਿ ਵੀ ਵਹਿਮ ਚ ਪਾ ਦੇਵੇ ਵੀ ਭਾਈ ਤੂੰ ਗੱਡੀ ਗਲਤ ਲੈ ਆਇਆ, ਬੈਠੇ ਆ।
ਹਾਂਜੀ ਕਰਦੀ ਬੈਠੇ ਆ ਵੀਰੇ। ਹਾਂਜੀ, ਟੈਂਕੀ ਫੁੱਲ ਕਰਾ ਕੇ ਦਵਾਂਗੇ, ਪਹਿਲੀ ਸਰਵਿਸ ਕਰਾ ਕੇ ਦਵਾਂਗੇ।
ਅੱਛਾ ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ, ਤੇ ਮੈਂ ਖੜਾ ਅੱਜ ਫਤਿਹਗੜ੍ਹ ਸਾਹਿਬ ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਕਾਰਾਂ ਨਵੀਆਂ ਐਨ ਫਸਟ ਕਲਾਸ। ਤੇ ਸਾਰਿਆਂ ਦਾ, ਜਿੰਨੇ ਮੇਰੇ ਵੀਰ ਭਰਾ ਆਪਣੀ ਵੀਡੀਓ ਦੇਖਦੇ ਆ, ਸਾਰਿਆਂ ਦਾ ਦਿਲੋਂ ਸਵਾਗਤ ਆ। ਤੇ ਅੱਜ ਦੀ ਵੀਡੀਓ 'ਚ ਜਿੰਨੇ ਬੰਦੇ ਜੁੜੇ ਆ ਆਪਣੇ ਨਾਲ, ਉਹਨਾਂ ਵਾਸਤੇ ਤੋਹਫੇ ਲੈ ਕੇ ਆਏ ਆਪਾਂ ਬਹੁਤ ਸਸਤੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਆਜੋ ਫਿਰ ਆਪਾਂ ਤੁਹਾਨੂੰ ਗੱਡੀਆਂ ਚੈੱਕ ਕਰਾਉਂਦੇ ਆ। ਤੇ ਆਪਣੇ ਨਾਲ ਹੈਗੇ ਅੱਜ ਸੋਨੀ ਬਾਈ, ਆਪਾਂ ਖੜੇ ਆ ਸਰਹੰਦ ਫਤਿਹਗੜ੍ਹ ਸਾਹਿਬ। ਇਹ ਬਾਕੀ ਡਿਟੇਲ ਆਪਾਂ ਸੋਨੀ ਬਾਈ ਤੋਂ ਲਵਾਂਗੇ। ਚਾਵਲਾ ਚੌਕ ਵੱਜਦਾ ਏ, ਚਾਕ ਚਾਵਲੇ ਚੌਂਕ ਤੇ ਆਏ ਕਾਰ ਬਾਜ਼ਾਰ। ਤੇ ਆਜੋ ਫਿਰ ਆਪਾਂ ਨਾਲ ਨਾਲ ਗੱਲਬਾਤ ਕਰਦੇ, ਨਾਲੇ ਸੋਨੀ ਬਾਈ ਨੂੰ ਮਿਲਾਉਂਦੇ ਆ। ਤੇ ਆਜੋ ਫਿਰ ਵੀ ਇਹ ਖੜਾ ਸੋਨੀ ਵੀਰ। ਹੋਰ ਸੋਨੀ ਵੀਰ ਓਕੇ ਰਿਪੋਰਟਾਂ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਵਧੀਆ
ਤੇ ਲੈ ਵੀ ਆਪਾਂ ਵੀ ਸੋਨੀ ਵੀਰ, ਆਪਾਂ ਪਹਿਲਾਂ ਖੜੇ ਕਿੱਥੇ ਆ ਉਹ ਦੱਸ ਦਿਓ।
ਵੀਰੇ। ਦੀਵਾਨ ਟੋਡਰਮੱਲ ਗੇਟ, ਫਤਿਹਗੜ੍ਹ ਸਾਹਿਬ, pb ਤੇਈ car ਬਜਾਰ, ਚਾਵਲਾ ਚੌਂਕ ਵੱਜਦਾ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੁਹਾਨੂੰ ਰੇਟ ਨਾਲ ਵਧੀਆ ਕਾਰਾਂ ਦਵਾਂਗੇ ਵੀਰੇ, ਆ ਜਾਓ।
ਠੀਕ ਹੈ। ਲੈ ਵੀ ਸੋਨੀ ਵੀਰ, ਹੁਣ ਆਪਣੀ ਪਹਿਲਾਂ ਸਟਾਰਟਿੰਗ ਦੱਸ ਦੇ ਕਿੱਥੋਂ ਆ ਕਾਰਾਂ।
ਸਟਾਰਟਿੰਗ ਆਪਣੇ ਕੋਲ ਲੱਖ ਤੋਂ, ਅੱਸੀ ਹਜ਼ਾਰ ਤੋਂ ਦਸ ਲੱਖ ਤੱਕ ਕਾਰਾਂ ਵੀਰੇ ਖੜੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ, ਠੀਕ ਹੈ ਜੀ, ਓਕੇ।
ਪ੍ਰਾਈਜ਼ ਵੀ ਨੇ, ਗੱਡੀਆਂ ਵੀ ਵਧੀਆ ਨੇ, ਸਰਵਿਸ, ਟੈਂਕੀ ਫੁੱਲ ਕਰਾ ਕੇ ਦਵਾਂਗੇ ਵੀਰੇ।
ਅੱਛਾ, ਉਹ ਤੋਹਫਾ ਦਵੋਗੇ ਟੈਂਕੀ ਫੁੱਲ ਵਾਲਾ?
ਤੋਹਫਾ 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 ਵੀਰੇ, ਤੋਹਫਾ।
ਅੱਛਾ, ਟੈਂਕੀ ਫੁੱਲ ਵਾਲਾ ਲੈ ਵੀ ਸੋਨੀ ਵੀਰ ਨੇ ਤੋਹਫਾ ਦੇਤਾ। ਤੇ ਲੈ ਵੀ ਹੁਣ ਆਪਾਂ ਦੇਰੀ ਨਾ ਕਰੀਏ, ਪਹਿਲਾਂ ਸੋਨੀ ਵੀਰ ਗੱਡੀਆਂ ਦਿਖਾਈਏ ਤੇ ਨਾਲ ਨਾਲ ਗੱਲਬਾਤ ਕਰੀਏ।
ਆ
ਸਭ ਤੋਂ ਪਹਿਲਾਂ ਕਿਹੜੀ ਗੱਡੀ ਦਿਖਾਓਗੇ ਸੋਨੀ ਵੀਰ? ਪਹਿਲੀ ਕਾਰ ਲੈ ਕੇ ਆ ਗਿਆ, ਕਾਰ ਪੂਰੀ ਚਮਕ ਰਹੀ ਆ। ਤੇ ਆਪਾਂ ਗੱਲ ਕਰਦੇ ਹਾਂ ਸੋਨੀ ਵੀਰ ਨਾਲ। ਤੇ ਕਾਰ ਦੇਖ ਲਓ ਪਹਿਲਾਂ, ਚਾਰੇ ਪਾਸੇ ਦੇ ਚੈੱਕ ਕਰ ਲਓ, ਕਾਰ ਨਵੀਂ ਆ ਬਾਈ ਪੂਰੀ, ਹੈ ਨਾ ਸੋਨੀ ਵੀਰ?
ਕਾਰ A one condition, ਵਧੀਆ ਕਾਰ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਨੌ ਮਾਡਲ ਤੁਹਾਨੂੰ ਜੋ ਰੇਟ 'ਚ ਦੂੰਗਾ।
okay, ਠੀਕ ਹੈ ਜੀ।
ਦੂਜੇ ਨਾਮ ਕਾਰ ਹੈ, ਐਲ ਐਕਸ ਕਾਰ, ਇੰਨੀ ਨਵੀਂ।
ਦੂਜੇ ਨਾਮ, ਅੱਛਾ, ਨਵੀਂ ਦਿਖਦੀ ਆ।
ਇੰਜਨ ਗੇਅਰ ਦੀ ਦੇਖੋ ਜੀ, ਆ ਕੇ ਦੇਖੋ ਤੁਸੀਂ, ਸੀਟ ਕਵਰ, ਡੈਕ ਵਗੈਰਾ A to Z ਵਧੀਆ, ਕੁਛ ਰੁਪਈਆ ਨਹੀਂ ਲੱਗਦਾ ਗੱਡੀ ਪਰ, ਸਰਵਿਸ ਹੋਈ ਵੀ ਹੈ ਗੱਡੀ।
ਠੀਕ ਹੈ ਸੋਨੀ ਵੀਰ, ਓਕੇ।
ਤੁਸੀਂ ਸੋਚ ਵੀ ਨਹੀਂ ਸਕਦੇ ਜੋ ਰੇਟ ਦੇ ਦਾਂਗੇ,
ਲੈ ਲੈ ਤੋਹਫਾ ਦੇਣ ਲੱਗਿਆ ਸੋਨੀ ਵੀਰ ਆ ਵੀ।
ਬਸ ਤੋਹਫਾ ਹੀ ਹੈ।
ਅੱਛਾ,
ਇਹ ਗੱਡੀ ਦਵਾਂਗੇ ਆਪਾਂ ਲੱਖ ਤੋਂ ਵੀ ਥੱਲੇ, ਲੱਖ ਤੋਂ ਵੀ ਥੱਲੇ, ਨੌ ਮਾਡਲ, ਦੂਜੇ ਨਾਮ।
ਲੱਖ ਤੋਂ ਵੀ ਥੱਲੇ। ਲੈ ਵੀ ਮਿੱਤਰੋ,
ਗੱਡੀ ਦੀ ਕੰਡੀਸ਼ਨ ਦੇਖੋ, ਟਾਇਰ ਦੇਖੋ, ਗੱਡੀ ਦਾ ਖੜਾਵਾ ਦੇਖੋ, ਜਮਾਂ ਹੀ ਨਵੀਂ ਕਾਰ ਹੈ ਵੀਰੇ।
ਓਕੇ ਆ, ਓਕੇ, ਨਵੀਂ ਦਿਖਦੀ ਆ ਸੋਨੀ ਵੀਰ।
pb ਤੇਈ car ਬਜਾਰ ਫੁੱਲ ਆਫਰ ਦੇ ਰਿਹਾ ਵੀਰੇ।
ਅੱਛਾ ਜੀ,
ਫਤਿਹਗੜ੍ਹ ਸਾਹਿਬ, ਨੌ ਮਾਡਲ, ਕਾਰ ਜਮਾਂ ਹੀ ਨਿਊ,
ਹਾਂਜੀ, ਨਿਊ ਦਿਖਦੀ ਆ ਸੋਨੀ ਵੀਰ, ਆ ਰਹੀ ਆ ਗੱਡ ਰਹਿਣ।
ਠੀਕ ਹੈ ਨਾ?
ਹਾਂਜੀ, ਅੱਛਾ ਜੀ,
ਸਰਵਿਸ ਹੋਈ ਵੀ ਹੈ ਵੀਰੇ, ਰੁਪਈਆ ਨਹੀਂ ਲੱਗਦਾ, ਇੱਕ ਲੱਖ ਤੋਂ ਥੱਲੇ ਦੇ ਦਾਂਗੇ ਕਾਰ।
ਇੱਕ ਲੱਖ ਤੋਂ ਥੱਲੇ ਬਾਈ ਨੌ ਮਾਡਲ ਸੋਨੀ ਵੀਰ ਕਾਰ ਦੇ ਰਿਹਾ। ਲੋਕਲ ਨੰਬਰ ਆ ਫਤਿਹਗੜ੍ਹ ਸਾਹਿਬ ਦਾ।
ਤੇ ਲੈ ਵੀ ਸੋਨੀ ਵੀਰ ਨੇ ਤੋਹਫਾ ਦੇਤਾ ਇਹਦਾ। ਸਭ ਤੋਂ ਪਹਿਲੀ ਕਾਰ ਦਾ ਜਿਹੜੇ ਬੰਦੇ ਨੇ ਲੈਣੀ ਆ, ਲੱਖ ਰੁਪਏ ਦਾ ਬਜਟ ਆ ਜਿਨ੍ਹਾਂ ਦਾ।
ਵੀਰੇ, ਲੱਖ ਤੋਂ ਨੀਚੇ, ਲੱਖ ਦੀ ਨਹੀਂ, ਲੱਖ ਤੋਂ ਨੀਚੇ ਦਵਾਂਗੇ ਆਪਾਂ, ਲੱਖ ਤੋਂ ਨੀਚੇ ਦਵਾਂਗੇ ਕਾਰ।
ਲੱਖ, ਹਾਂ, ਅੱਛਾ, ਲੱਖ ਤੋਂ ਨੀਚੇ ਦਊਗਾ।
ਗਿਆਰਾਂ ਮਾਡਲ K ਦਸ ਆਲਟੋ, ਵਧੀਆ ਕਾਰ, ਦੂਜੇ ਨਾਮ, ਤੇਲ ਫੁੱਲ ਕਰਾ ਕੇ ਦਵਾਂਗੇ, ਸਰਵਿਸ ਕਰਾ ਕੇ ਦਵਾਂਗੇ ਗੱਡੀ ਦੀ ਵੀਰੇ।
ਅੱਛਾ, ਓਕੇ ਓਕੇ, ਅੱਛਾ, ਲੈ ਲੈ ਆਫਰਾਂ।
ਗੱਡੀ ਆਫਰ ਫੁੱਲ ਦਵਾਂਗੇ।
ਅੱਛਾ
ਦੀਵਾਲੀ ਦੇ ਆਫਰ ਹਲੇ ਲੈਦੇ ਨੇ, ਇਹਦੇ ਆਫਰ ਲੈਦੇ ਨੇ, ਇਹ ਪਹਿਲੇ ਆਫਰ ਨੇ ਜੀ।
ਅੱਛਾ, ਇਹ ਇਹ ਪਹਿਲਾਂ ਹੀ ਆਫਰ ਦੇਣ ਲੱਗ ਗਿਆ ਸੋਨੀ ਵੀਰ। ਲੈ ਵੀ ਸੋਨੀ ਵੀਰ ਪਹਿਲਾਂ ਹੀ ਆਫਰ ਦੇਣ ਲੱਗ ਗਿਆ।
ਜਿਹੜਾ ਆਊਗਾ ਉਹਨੂੰ ਖੁਸ਼ ਕਰਕੇ ਭੇਜਾਂਗੇ, ਨਾਰਾਜ਼ ਨਹੀਂ ਕਰਕੇ ਭੇਜਾਂਗੇ।
ਅੱਛਾ, ਓਕੇ,
ਲੋਨ ਸਾਰੇ ਆਪਣੇ ਕੋਲ, ਮਤਲਬ ਵੀ ਸਾਰੇ ਆਫਰ ਨੇ, ਸਾਰਾ ਕੁਝ ਹੈਗਾ ਵੀਰੇ ਕੁਛ।
ਫੈਸਿਲਿਟੀਆਂ ਹੈਗੀਆਂ। ਓਕੇ, ਤੇ ਲੈ ਵੀ ਮੈਂ ਸੋਨੀ ਵੀਰ ਗੱਡੀ ਚੈੱਕ ਕਰਾ ਦਾਂ ਇੱਕ ਵਾਰੀ।
ਹਾਂਜੀ, ਚੈੱਕ ਕਰੋ ਜੀ ਗੱਡੀ,
ਵੀਲ ਕੱਪ ਪਏ ਹੋਏ ਨੇ, ਟਾਇਰ, ਤੇ ਗੱਡੀ ਵਧੀਆ ਓਰੀਜਨਲ ਆ ਬਾਈ। ਲੱਗੀ ਵੱਜੀ ਦੀ ਸੋਨੀ ਵੀਰ ਗਰੰਟੀ?
ਫੁੱਲ ਗਾਰੰਟੀ ਹੈ ਵੀਰੇ।
ਕਾਰ ਦੀ ਕੰਡੀਸ਼ਨ ਅੰਦਰੋਂ ਚੈੱਕ ਕਰੀਏ। ਸੋਨੀ ਵੀਰ, ਪਿੱਲਰਾਂ ਪਾਲਰਾਂ ਦੀ ਆਪਣੀ ਗਰੰਟੀ ਹੋਊਗੀ ਬਾਈ?
ਵੀਰੇ ਫੁੱਲ ਗਾਰੰਟੀ ਹੈ ਜੀ, ਕੋਈ ਵੀ ਆ ਕੇ ਕਹਿ ਦੇਵੇ ਐਕਸੀਡੈਂਟ ਕਾਰ ਹੈ, ਆਪਣੀ ਫੁੱਲ ਗਾਰੰਟੀ ਹੈ ਗੱਡੀ, ਇੱਕ ਰੁਪਈਆ ਨਹੀਂ ਲੱਗਦਾ ਕਾਰ ਤੇ, ਗਾਹਕ ਨੂੰ ਖੁਸ਼ ਕਰਕੇ ਭੇਜਾਂਗੇ ਵੀਰੇ।
ਅੱਛਾ, ਓਕੇ, ਠੀਕ ਹੈ ਜੀ। ਤੇ ਲੈ ਵੀ ਕਾਰ ਦੀ ਅੰਦਰੋਂ ਕੰਡੀਸ਼ਨ ਚੈੱਕ ਕਰ ਲਓ। ਲੈ ਵੀ ਕਾਰ ਚੱਲੀ ਹੋਈ ਆ ਸੱਤਰ ਹਜ਼ਾਰ, ਸੈਕਿੰਡ ਓਨਰ ਆ ਬਾਈ, ਦੂਜੇ ਨਾਮ ਆ ਬਾਈ।
ਦੂਜੇ ਨਾਮ ਹੈ ਜੀ,
ਏਸੀ ਵਗੈਰਾ ਸਾਰਾ ਕੁਝ ਵਰਕਿੰਗ ਆ,
ਪੂਰਾ ਪੂਰਾ ਕੰਪਲੀਟ ਹੈ ਜੀ, ਰੁਪਈਆ ਨਹੀਂ ਲਾਉਣਾ ਪੈਣਾ ਕਾਰ ਤੇ,
ਬਾਅਦ ਚਲਾਉਣੀ ਆ ਚਲਾਉਣੀ ਆ।
ਚਲਾਉਣੀ ਹੈ ਜੀ ਕਾਰ।
ਫਿਰ ਕੀ ਭਾਅ ਦੋਗੇ ਇਹ?
ਵੀਰੇ ਕਾਰ ਦੋ ਲੱਖ ਦਸ ਹਜ਼ਾਰ ਦੀ ਕਾਰ ਆਪਾਂ ਕਸਟਮਰ ਨੂੰ ਦੇ ਦਾਂਗੇ,
ਦੋ ਲੱਖ ਦਸ ਹਜ਼ਾਰ ਦੀ।
ਟੈਂਕੀ ਫੁੱਲ ਕਰਾ ਕੇ ਦੇਵਾਂਗੇ, ਪਹਿਲੀ ਸਰਵਿਸ ਕਰਾ ਕੇ ਦੇਵਾਂਗੇ, ਸਾਰੇ ਕੰਮ ਕਰਾ ਕੇ ਦੇਵਾਂਗੇ ਵੀਰੇ,
ਅੱਛਾ, ਓਕੇ, ਜਾਣੀ ਕਿ ਸਾਰਾ ਕੁਝ ਕਰਾ ਕੇ ਬਾਈ ਦੋ ਲੱਖ ਦਸ ਹਜ਼ਾਰ ਦੀ ਕਾਰ ਸੋਨੀ ਵੀਰ ਦਊਗਾ। ਬਾਕੀ ਹੋਰ ਮੌਕੇ ਤੇ ਮਾਣ ਤਾਣ ਕਰਾ ਦਾਂਗੇ ਆਪਾਂ ਜੋ ਵੀ ਹੋਇਆ, ਕਿਉਂ ਸੋਨੀ ਵੀਰ?
ਮੌਕੇ ਤੇ ਮਾਣ ਤਾਣ ਖੁਸ਼ ਕਰਕੇ ਭੇਜਾਂਗੇ
ਤੇ ਲੈ ਵੀ ਹੁਣ ਆ ਗਈ ਦੂਜੀ ਆਲਟੋ, ਇਹ ਹੈਗਾ ਸਿਲਵਰ ਕਲਰ, ਟਾਇਰ ਟੱਪਾ ਕਾਰ ਦਾ ਓਕੇ ਆ।
ਵੀਰੇ।
ਸੋਨੀ ਵੀਰ, ਕਿੰਨਾ ਮਾਡਲ ਆ?
ਵੀਰ ਜੀ ਚੌਦਾਂ ਮਾਡਲ, ਪੰਦਰਾਂ ਰਜਿਸਟਰ, ਕਾਰ ਕੋਕਾ, ਚਾਰੇ ਟਾਇਰ ਨਵੇਂ ਨੇ, ਰੁਪਈਆ ਲਾਉਣ ਦੀ ਲੋੜ ਨਹੀਂ, ਸਰਵਿਸ ਹੋਈ ਵੀ ਹੈ, ਟੈਂਕੀ ਚੈੱਕ ਕਰ ਲਓ, ਟੈਂਕੀ ਫੁੱਲ ਹੈ ਗੱਡੀ ਦੀ।
ਅੱਛਾ, ਨਵੇਂ ਆ ਬਾਈ। ਓਕੇ, ਅੱਛਾ, ਟੈਂਕੀ ਫੁੱਲ,
ਹਾਂਜੀ ਵਧੀਆ, ਦੇਖੋ ਅਸੀਂ ਕਰਾ ਕੇ ਦੇਵਾਂਗੇ, ਜੇ ਕੋਈ ਕਮੀ ਪੇਸ਼ੀ ਲੱਗਦੀ ਹੋਈ ਕਸਟਮਰ ਨੂੰ ਸਾਡੀ ਗਾਰੰਟੀ ਅਸੀਂ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਹਾਂ, ਅੱਛਾ, ਕਰਾ ਕੇ ਦੋਗੇ। ਤੇ ਲੈ ਵੀ ਸੋਨੀ ਵੀਰ, ਓਕੇ, ਪਿੱਲਰਾਂ ਪੁੱਲਰਾਂ ਦੀ ਜੋ ਚੀਜ਼ਾਂ ਸਾਰੀ ਕੁਝ ਗਰੰਟੀ ਆ।
ਰੁਪਈਆ ਲੱਗਦਾ ਹੋਇਆ ਕਾਰ ਤੇ ਬੈਠੇ ਆ ਵੀਰੇ ਆਪਾਂ, ਫੁੱਲ ਗਾਰੰਟੀ ਕਾਰ ਦੀ, ਫੁੱਲ ਗਾਰੰਟੀ ਜੀ। ਚੈੱਕ ਕਰੋ ਕਾਰ, ਚੈੱਕ ਕਰੋ ਅੰਦਰੋਂ ਜੀ, ਸਕਰੀਨ ਵਗੈਰਾ A to Z ਲੱਗੇ ਹੋਏ ਨੇ,
ਤੇ ਲੈ ਵੀ ਆਪਾਂ ਕਾਰ ਦੀ ਅੰਦਰੋਂ ਕੰਡੀਸ਼ਨ check ਕਰਾ ਦਈਏ। ਡਿਸਪਲੇ ਵਗੈਰਾ ਲੱਗੀ ਹੋਈ ਆ ਕਾਰ ਦੀ, ਤੇ ਕਾਰ ਯਾਰ ਬੜੀ ਸਾਫ਼ ਕੰਡੀਸ਼ਨ ਦੀ ਕਾਰ ਖੜੀ ਆ ਸੋਨੀ ਵੀਰ ਕੋਲੇ।
ਪਹਿਲੇ ਨੋ ਦੀ ਕਾਰ ਹੈ, ਫਸਟ ਓਨਰ,
ਪਹਿਲੇ ਨੌ ਦੀ ਕਾਰ ਆ ਬਈ, ਸਭ ਤੋਂ ਬੜੀ ਗੱਲ ਆ। ਤੇ ਸੋਨੀ ਵੀਰ, ਲੈ ਵੀ ਇਹ ਕਿੰਨੇ ਦੀ ਦੇਣੀ ਆਪਾਂ ਨੇ?
ਇੱਕੋ ਰੇਟ
ਇੱਕੋ ਰੇਟ? ਹਾਂ,
ਦੋ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਦੋ ਲੱਖ ਬਾਈ, ਦੋ ਲੱਖ ਪੈਂਹਠ ਹਜ਼ਾਰ ਦੀ। ਸੋਨੀ ਵੀਰ, ਮਾਡਲ ਕਿੰਨਾ ਦੀ ਇਹ?
ਇਹ ਚੌਦਾਂ ਚੌਦਾਂ ਮਾਡਲ, ਪੰਦਰਾਂ ਰਜਿਸਟਰਡ,
ਅੱਛਾ, ਚੌਦਾਂ ਮਾਡਲ, ਪੰਦਰਾਂ ਰਜਿਸਟਰ ਬਾਈ। ਤੋਹਫਾ ਇਹ ਕਾਰ ਦਾ ਓਰੀਜਨਲ ਆ, ਘਰੇ ਰੱਖਣ ਯੋਗ ਆ ਕਾਰ ਮੇਰੇ ਹਿਸਾਬ ਨਾਲ, ਜਮਾਂ ਹੀ ਨਵੀਂ ਪਈ ਆ ਬਾਈ।
ਜਮਾ ਹੀ ਤੋਹਫਾ ਵੀਰੇ, ਨਵੀਂ ਕਾਰ
ਤੇ ਬੰਪਰ ਮੈਨੂੰ ਪੇਂਟ ਲੱਗਦਾ ਕੱਲਾ, ਬਾਕੀ ਹੋਰ ਕੋਈ ਦਿੱਕਤ ਨਹੀਂ ਹੈਗੀ। ਬਾਕੀ ਸੋਨੀ ਵੀਰ ਨਾਲ ਬੈਠੇ ਆ, ਜੋ ਵੀ ਕੋਈ ਦਿੱਕਤ ਆ।
ਵੀਰੇ, ਜਿਹੜੀ ਗੱਲ ਕਹਾਂਗੇ ਉਹ ਪੂਰੀ ਹੋਊਗੀ, ਕਾਰ ਦੀ ਗਾਰੰਟੀ ਪੂਰੀ ਹੋਊਗੀ ਸਾਡੀ।
ਓਕੇ, ਪੂਰੀ ਹੋ ਗਈ ਬਾਈ। ਤੇ ਦੋ ਗੱਡੀਆਂ ਆਪਾਂ ਕਰਤੀਆਂ ਕਵਰ ਬਾਈ। ਉਸ ਤੋਂ ਬਾਅਦ ਚ ਬਾਈ ਆ ਗਈ ਜਿਨ੍ਹਾਂ ਨੇ ਕਢਾਉਣੀ ਆ ਨਵੀਂ ਆਈ ਟਵੰਟੀ। ਆਈ ਟਵੰਟੀ ਸਾਰੀ ਓਰੀਜਨਲ ਲੱਗਦੀ ਆ ਮੈਨੂੰ। ਪਹਿਲਾਂ ਗੱਡੀ ਚੈੱਕ ਕਰਾ ਦਈਏ ਚਾਰੇ ਪਾਸੇ ਦੇ ਆਪਾਂ। ਪੀ ਵੀ ਗਿਆਰਾਂ ਨੰਬਰ ਆ, ਨੰਬਰ ਵੀ ਵਧੀਆ ਪੰਜ ਜ਼ੀਰੋ ਜ਼ੀਰੋ ਪੰਜ।
ਸਪੋਰਟਸ ਡੀਜ਼ਲ,
ਅੱਛਾ, ਸਪੋਰਟਸ ਮਾਡਲ ਆ, ਡੀਜ਼ਲ ਬਾਈ model.
ਡੀਜ਼ਲ ਬਾਈ ਮਾਡਲ, Diesel, full car ਦੀ ਗਾਰੰਟੀ, ਬਿਆਲੀ ਹਜ਼ਾਰ ਚੱਲੀ ਵੀ ਓਰੀਜਨਲ, ਸਰਵਿਸ ਹੋਈ ਵੀ ਹੈ, ਟੈਂਕੀ ਫੁੱਲ, ਇਹਦੀ ਵੀ ਫੁੱਲ ਟੈਂਕੀ ਦਵਾਂਗੇ।
okay, ਠੀਕ ਹੈ ਜੀ। ਬਿਆਲੀ ਹਜ਼ਾਰ। ਅੱਛਾ, ਉਹ ਤਾਂ ਚੱਲ ਵੀਰੇ ਸੋਨੀ ਵੀਰ ਆਫਰਾਂ ਦੇ ਦਿੱਤੀਆਂ ਵੀ ਆਪਾਂ ਟੈਂਕੀ ਫੁੱਲ।
ਆਫਰਾਂ ਦੇਖੋ, ਆਪਾਂ ਜਿਹੜੀ ਜ਼ਬਾਨ ਕਰਾਂਗੇ ਵੀਰੇ ਪੂਰੇ ਉਤਰਾਂਗੇ।
ਓਕੇ,
ਗੱਡੀ ਦੇ ਵਿੱਚ ਕਮੀ ਹੋਈ ਆਪਾਂ ਬੈਠੇ ਆਂ ਵੀਰੇ, ਤੁਹਾਨੂੰ ਫੇਰ ਵੀ ਦਿੱਕਤ ਲੱਗੇ ਗੱਡੀ ਦੇ ਵਿੱਚ ਫੇਰ ਵੀ ਆਪਾਂ ਬੈਠੇ ਆਂ।
ਠੀਕ ਹੈ ਜੀ। ਲੈ ਵੀ ਇਹ ਕਾਰ ਮੈਨੂੰ ਤੋਹਫਾ ਲੱਗਦੀ ਆ ਇਹ। ਕੰਡੀਸ਼ਨ ਚੈੱਕ ਕਰੋ ਅੰਦਰੋਂ, ਡਿਸਪਲੇ ਵਗੈਰਾ ਲੱਗੀ ਹੋਈ ਆ, ਨਜ਼ਾਰੇਦਾਰ ਕਾਰ ਆ ਇਹ ਤਾਂ ਜਮਾਂ ਹੀ ਸੋਨੀ ਵੀਰ ਨਵਾਂ ਤੋਹਫਾ ਹਨਾ।
ਨਵਾਂ ਜੀ ਤੋਹਫਾ ਇਹ ਕਸਟਮਰ ਵਾਸਤੇ, ਟੈਂਕੀ ਫੁੱਲ, ਸਰਵਿਸ ਫੁੱਲ, ਕੋਈ ਕਮੀ ਪੇਸ਼ੀ ਨਹੀਂ।
ਅੱਛਾ, ਟੈਂਕੀ ਫੁੱਲ। ਅੱਛਾ,
ਕਸਟਮਰ ਨੂੰ ਕਮੀ ਪੇਸ਼ੀ ਲੱਗਦੀ ਹੈ ਦੂਰ ਕਰਕੇ ਦਵਾਂਗੇ।
ਲੈ ਵੀ ਜਿਹੜਾ ਬੰਦਾ ਨਵੀਂ ਗੱਡੀ ਦੀ ਭਾਲ ਚ ਆ, ਸੋਨੀ ਵੀਰ ਨੇ ਆਈ ਟਵੰਟੀ ਦੇਤੀ।
ਇਹ ਆਪਣੀ ਬਾਈ ਮਾਡਲ, ਬਿਆਲੀ ਹਜ਼ਾਰ ਚੱਲੀ ਵੀ ਓਰੀਜਨਲ ਕਾਰ ਹੈ, ਕੋਈ ਰੁਪਈਆ ਨਹੀਂ ਲੱਗਦਾ ਹੈਗਾ, ਬਸ ਕੋਕਾ ਵੀ ਸਮਝ ਲਓ।
ਹਾਂ, ਠੀਕ ਹੈ ਜੀ, ਕੋਕਾ ਪੀਸ। ਲੈ ਵੀ ਸੋਨੀ ਵੀਰ ਹੁਣ ਇਹਦਾ ਤੂੰ ਰੇਟ ਦੱਸ ਦੇ ਕਿੰਨੇ ਦੀ ਦੇਂਗਾ ਸੋਨੀ ਵੀਰ?
ਅੱਠ ਲੱਖ ਦੀ ਕਾਰ ਦੇ ਦਾਂਗੇ ਵੀਰੇ,
ਅੱਠ ਲੱਖ ਦੀ ਕਾਰ ਮੇਰੇ ਕਰਕੇ?
ਹੋਰ ਛੱਡ ਦਾਂਗੇ।
ਅੱਛਾ, ਹੋਰ ਕਰਕੇ।
ਤੁਸੀਂ ਆਏ ਹੋ ਕੋਈ ਨਹੀਂ, ਤੁਹਾਡਾ ਮਾਣ ਤਾਣ ਕਰਕੇ ਭੇਜਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲੈ ਵੀ ਤੁਹਾਡੇ ਕਰਕੇ ਬਈ ਹੋਰ ਜਿਹੜਾ ਆਦਾ ਸੋਨੀ ਵੀਰ ਸਾਢੇ ਅੱਠ ਮੰਗਦਾ ਸੀ, ਕਿੰਨਾ ਮੰਗਦਾ ਸੀ?
ਇਹਦਾ ਸਵਾ ਅੱਠ ਮੰਗਦੇ ਆ,
ਸਵਾ ਅੱਠ ਮੰਗਦਾ ਸੀ, ਅੱਠ ਕਹਿ ਰਿਹਾ ਸੋਨੀ ਵੀਰ, ਹੋਰ ਛਡਵਾਤਾ ਮੇਰੇ ਕਰਕੇ।
ਮੌਕੇ ਤੇ ਹੋਰ ਦੇ ਦਾਂਗੇ ਵੀਰੇ, ਕੋਈ ਨਹੀਂ। ਵਧੀਆ ਆਫਰ ਲੱਗੇ ਹੋਏ ਨੇ।
ਲੈ ਸੋਨੀ ਵੀਰ, ਤੇ ਕਾਰ ਚੈੱਕ ਕਰੋ ਵੀ ਸਾਰੀ ਓਰੀਜਨਲ ਆ ਇਹ, ਤੇ ਲਾਏ ਵਗੈਰਾ ਲੱਗੇ ਹੋਏ ਆ। ਤੇ ਲੈ ਵੀ ਸੋਨੀ ਵੀਰ ਹੁਣ ਬਰੈਜਾ ਆ ਗਈ।
ਬਰੀਜ਼ਾ ਜੀ ਉੱਨੀ ਮਾਡਲ,
ਓਕੇ,
ਵੀਹ ਰਜਿਸਟਰਡ, first owner, ਸੱਤ ਸੌ ਛਿਆਸੀ ਨੰਬਰ,
ਵੀਹ register, first owner. ਲੈ ਵੀ ਸੱਤ ਸੌ ਛਿਆਸੀ।
ਓਰੀਜਨਲ ਚੱਲੀ ਵੀ ਇੱਕ ਲੱਖ ਪੱਚੀ ਹਜ਼ਾਰ ਓਰੀਜਨਲ, ਕੋਈ ਬੈਕ ਮੀਟਰ ਨਹੀਂ, ਕੋਈ ਕੁਛ ਨਹੀਂ, ਫੁੱਲ ਗੱਡੀ ਦੀ ਗਾਰੰਟੀ, ਲਾਏ ਟਾਇਰ ਕੰਪਨੀ ਦੇ।
ਅੱਛਾ, ਓਰੀਜਨਲ। ਅੱਛਾ ਅੱਛਾ, ਹਾਂ ਲੱਗੇ ਹੋਏ ਆ ਬਈ।
ਦੇਖੋ ਜੀ, ਚੈੱਕ ਕਰੋ, Z D I,
ਤੇ Z D top model ਆ ਸੋਨੀ ਵੀਰ ਨਾ, ਟੋਪ ਮਾਡਲ ਆ ਬਾਈ।
Z D I ਹਾਂਜੀ,
ਤੇ ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ ਚਾਰੇ ਪਾਸੇ ਤੇ, ਓਰੀਜਨਲ ਕਾਰ ਆ, pb ਜ਼ੀਰੋ ਨੌ ਨੰਬਰ ਆ, ਸੱਤ ਸੌ ਛਿਆਸੀ ਨੰਬਰ ਲੱਗਿਆ ਹੋਇਆ ਕਾਰ ਨੂੰ ਬਾਈ। ਕਰੋ ਕੰਡੀਸ਼ਨ ਚੈੱਕ, ਓਰੀਜਨਲ ਓਰੀਜਨਲ ਦੱਸੀ ਆ ਸੋਨੀ ਵੀਰ ਨੇ, ਇੰਨੀ ਚੱਲੀ ਹੋਈ ਆ ਕਾਰ। ਤੇ ਕਰੋ ਕੰਡੀਸ਼ਨ ਚੈੱਕ, ਸ਼ੀਸ਼ੇ ਵਗੈਰਾ ਸਾਰੇ ਓਰੀਜਨਲ ਨੇ ਕਾਰ ਦੇ, ਸਕਰੀਨ ਲੱਗੀ ਹੋਈ ਆ।
ਸਕਰੀਨ ਲੱਗੀ ਵੀ ਹੈ। ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀਰੇ ਉਹੀ ਆਫਰ ਸੇਮ, ਸਰਵਿਸ ਕਰਾ ਕੇ, ਸਰਵਿਸ ਹੋਈ ਵੀ ਹੈ, ਸਰਵਿਸ ਹੋਈ ਵੀ ਹੈ, ਟੈਂਕੀ ਫੁੱਲ ਕਰਾ ਕੇ ਦਵਾਂਗੇ ਵੀਰੇ।
ਅੱਛਾ, ਹਾਂਜੀ, ਅੱਛਾ ਹੋਈ ਵੀ ਆ। ਓਕੇ, ਹਾਂਜੀ ਹਾਂਜੀ,
ਜੇ ਕਸਟਮਰ ਨੂੰ ਕਮੀ ਪੇਸ਼ੀ ਲੱਗੀ ਬੈਠੇ ਆ, ਬੈਠੇ ਆ ਵੀਰੇ, ਬੈਠੇ ਆ, ਕੋਈ ਕਮੀ ਪੇਸ਼ੀ ਨਹੀਂ ਕਾਰ ਦੇ ਵਿੱਚ
ਉਹ ਸੋਨੀ ਵੀਰ ਬੈਠਾ ਉਹ ਤਾਂ। ਲੈ ਵੀ ਸੋਨੀ ਵੀਰ ਰੇਟ ਦੱਸ ਦੇ ਇਹਦਾ ਫਿਰ ਹੁਣ।
ਵੀਰੇ। ਅੱਠ ਲੱਖ ਵੀਹ ਹਜ਼ਾਰ ਰੁਪਏ ਮੰਗਦੇ ਆ, ਤੁਹਾਡੇ ਮਾਣ ਤਾਣ ਤੇ ਜੋ ਕਹਾਂਗੇ ਕਰ ਲਾਂਗੇ ਮੌਕੇ, ਵਧੀਆ ਰੇਟ ਨਾਲ ਦੇ ਦਾਂਗੇ ਕਾਰ।
ਅੱਛਾ ਅੱਛਾ, ਲੈ ਵੀ ਸੋਨੀ ਵੀਰ ਅੱਜ ਤੋਹਫੇ ਦੇਣ ਲੱਗਿਆ ਹੋਇਆ ਆਪਣੇ ਕਰਕੇ। ਤੇ ਜੇ ਕੋਈ ਘਾਟ ਵਾਧ ਹੋਈ ਮੈਨੂੰ ਫੋਨ ਕਰ ਦੇ, ਮੈਂ ਫਿਰ ਵੀ ਕਰਾ ਦੂੰਗਾ ਸੋਨੀ ਵੀਰ ਨਾਲ।
ਤੇ ਲੈ ਵੀ ਬਰੈਜਾ ਇੱਕ ਹੋਰ ਆ ਗਈ, ਇਹ ਵੀ ਸੱਤ ਸੌ ਛਿਆਸੀ ਨੰਬਰ ਹੈ ਬਾਈ।
ਇਹ ਵੀ ਸੱਤ ਸੌ ਛਿਆਸੀ ਜੀ।
ਓਕੇ, ਲੈ ਵੀ ਇਹ ਵੀ ਸੱਤ ਸੌ ਛਿਆਸੀ ਖੜੀ ਆ, ਉਹ ਵੀ ਸੱਤ ਸੌ ਛਿਆਸੀ ਖੜੀ ਹੈ। ਇਹ ਤਾਂ ਦੋਹੇ ਤੋਹਫੇ ਖੜਾਏ ਹੋਏ ਆ ਬਾਈ ਤੁਸੀਂ।
ਹਾਂਜੀ, ਤੋਹਫੇ ਹੀ ਨੇ ਜੀ, ਕਸਟਮਰ ਲੈ ਕੇ ਜਾਊਗਾ ਸਾਰੀ ਉਮਰ ਯਾਦ ਰੱਖੂਗਾ, ਇੰਨੀ ਨਵੀਂ ਕਾਰ।
ਹੁਣ ਐ ਸੋਨੀ ਵੀਰ, ਜਿਹੜੇ ਬੰਦੇ ਨੇ ਨੰਬਰ ਲੈਣਾ ਅਗਲਾ ਕਹਿੰਦਾ ਮੈਂ ਸੱਤ ਸੌ ਛਿਆਸੀ ਲੈਣਾ, ਵੀ ਉਹ ਕਲਰ ਨਹੀਂ ਲੈਣਾ ਹੈਗਾ, ਆਪਣੇ ਕੋਲ ਚਿੱਟਾ ਵੀ ਖੜਾ, ਦੋਹੇ ਕਲਰ ਖੜੇ ਆ।
ਦੋਏ ਦੋਏ ਵੀਰੇ, ਦੋਏ ਆਫਰ ਨੇ। ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਲੈ ਵੀ ਗੱਡੀ ਚੈੱਕ ਕਰੋ ਪਹਿਲਾਂ, ਲਸ਼ਕਾਰਾਂ ਮਾਰਦੀ ਆ। ਇਹ ਵੀ ਟੋਪ ਮਾਡਲ ਆ ਸੋਨੀ ਵੀਰ,
ਇਹ ਜੀ ਵੀ ਡੀ ਆਈ।
V D I।
ਹਾਂਜੀ,
ਓਕੇ, ਲੈ ਵੀ ਕਾਰ ਚੈੱਕ ਕਰੋ ਪਹਿਲਾਂ ਦੋਨੋਂ ਪਾਸਿਆਂ ਦੇ।
ਦੂਜੇ ਨਾਮ ਦੀ ਕਾਰ, ਇੱਕੋ ਘਰ 'ਚ ਦੋ ਵਾਰੀ ਨਾਮ ਹੋਈ ਵੀ ਹੈ।
ਅੱਛਾ, ਓਕੇ,
ਹਾਂਜੀ, ਕਾਰ ਦੇ ਵਿੱਚ H D mat, H D screen, ਫਰੰਟ ਕੈਮਰਾ, ਬੈਕ ਸਾਰੇ ਹੀ ਨੇ, ਦੋਏ ਕੈਮਰੇ ਨੇ।
ਹਾਂ, ਅੱਛਾ ਅੱਛਾ, ਯਾਨੀ ਕਿ ਪੂਰੀ ਬੰਦੇ ਨੇ ਉਹ ਕਰਾਈ ਹੋਈ ਆ।
ਬਸ ਮੋਡੀਫਾਈ ਫੁੱਲ ਕਰਾਈ ਵੀ ਹੈ।
ਓਕੇ,
ਤੁਸੀਂ ਕਾਰ ਦੀ ਕੰਡੀਸ਼ਨ ਦੇਖੋ, ਤੁਸੀਂ ਆਪ ਕਹੋਗੇ ਵੀ ਨਵੀਂ ਕਾਰ ਜਮਾਂ ਹੀ। ਚੈੱਕ ਕਰੋ ਜੀ,
ਤੇ ਲੈ ਵੀ ਕਾਰ ਦੀ ਅੰਦਰੋਂ ਕੰਡੀਸ਼ਨ ਚੈੱਕ ਕਰੋ। ਵੈਸੇ ਉੱਚੇ ਮਾਡਲ ਨੂੰ ਤਾਂ ਸੋਨੀ ਵੀਰ ਕੁਝ ਹੁੰਦਾ ਹੀ ਨਹੀਂ ਹੈਗਾ, ਪਿੱਲਰਾਂ ਵਗੈਰਾ ਦੀਆਂ ਜੋ ਆ ਉਹ ਸੋ ਗਰੰਟੀ ਦਿੰਦਾ।
ਫੁੱਲ ਗਾਰੰਟੀ ਹੈ, ਫੁੱਲ ਗਾਰੰਟੀ ਵੀਰੇ,
ਤੇ ਉੱਪਰ ਮੈਨੂੰ ਲੱਗਦਾ ਮਾਈਕ ਲੱਗਿਆ ਹੋਇਆ, ਜਿੱਦਾਂ ਬੰਦਾ ਕਾਲ ਵਗੈਰਾ ਕਰਨੀ ਆ ਬੰਦੇ ਨੇ। ਤੇ ਅੱਗਿਓਂ ਬਾਈ ਫੱਟੀਆਂ ਫੁੱਟੀਆਂ ਕੁਝ,
ਸਾਰੇ ਰੀਜਨਲ ਕਾਰ ਹੈ ਵੀਰੇ, ਫੁੱਲ ਗਾਰੰਟੀ ਕਾਰ ਦੀ।
ਜੇ ਕੋਈ ਬੰਦਾ ਕਿ ਵੀ ਵਹਿਮ ਚ ਪਾ ਦੇਵੇ ਵੀ ਭਾਈ ਤੂੰ ਗੱਡੀ ਗਲਤ ਲੈ ਆਇਆ, ਬੈਠੇ ਆ।
ਬੈਠੇ ਆ ਵੀਰੇ। ਹਾਂਜੀ
ਓਕੇ, ਤੇ ਲੈ ਵੀ ਸੋਨੀ ਵੀਰ ਇਹਦੀ ਡਿਟੇਲ ਦੇ ਦੇ ਫਿਰ ਹੁਣ ਆਪਾਂ ਨੂੰ।
ਵੀਰੇ, ਅਠਾਰਾਂ ਮਾਡਲ, ਦੂਜੇ ਨਾਮ, ਐਚ ਡੀ, ਸਾਰਾ ਤੁਹਾਨੂੰ ਦੱਸਤਾ, ਸਾਰੀ ਮਤਲਬ ਏ ਵਨ ਕੰਡੀਸ਼ਨ ਆ ਗੱਡੀ ਦੀ, ਠੀਕ ਹੈ ਨਾ ਜੀ।
ਅਠਾਰਾਂ ਮਾਡਲ, ਦੂਜੇ ਨਾਮ, ਉਹ ਦਿਖਦੀ ਆ ਸੋਨੀ ਵੀਰ ਏ ਵਨ ਕੰਡੀਸ਼ਨ। ਹਾਂਜੀ
ਵਧੀਆ ਕਾਰ ਹੈ, ਇੱਕੋ ਰੇਟ ਸੱਤ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ ਵੀਰੇ ਤੁਹਾਡੇ ਲਈ।
ਹਾਂਜੀ, ਲੈ ਲੈ ਬਈ।
ਸਾਢੇ ਸੱਤ ਦੀ ਡਿਮਾਂਡ ਹੈ, ਸੱਤ ਲੱਖ ਵੀਹ ਹਜ਼ਾਰ ਦੀ ਮੇਰੇ ਵੀਰ ਦੇ ਕਹਿਣ ਤੇ ਦੇ ਦਾਂਗੇ।
ਹਾਂਜੀ, ਸੱਤ ਲੱਖ ਵੀਹ ਹਜ਼ਾਰ ਦੀ।
ਜੇ ਵੀਰ ਨੂੰ ਨਾਲ ਲੈ ਕੇ ਆਊਗਾ ਪੰਜ ਹਜ਼ਾਰ ਹੋਰ ਘਟਾ ਦਾਂਗੇ।
ਲੈ ਵੀ ਸੱਤ ਲੱਖ ਇਹਨੂੰ ਨਾਲ ਲਿਆਊਗਾ ਵੀ ਹੋਰ ਪੈਸੇ ਛਡਾ ਦੂੰਗਾ, ਬਾਕੀ ਉਹ ਤਾਂ ਪੈਸੇ ਮੈਂ ਆਪੇ ਛਡਾ ਦੂੰਗਾ ਜੇ ਮੈਂ ਨਾਲ ਆਪ ਆ ਗਿਆ। ਤੇ ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ।
ਪੰਜੇ ਟਾਇਰ ਨਵੇਂ, ਸਟਿੱਪਣੀ ਅਨਯੂਜ਼।
ਓਕੇ,
ਹਾਂਜੀ, ਸਾਰੀ ਕੰਡੀਸ਼ਨ ਓਕੇ ਆ ਕਾਰ ਦੀ। ਬਾਕੀ ਤੁਸੀਂ ਕਾਰ ਦੇਖ ਸਕਦੇ ਹੋ, ਕਾਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ,
ਕਾਰਾਂ ਸੋਨੀ ਵੀਰ ਜਿੰਨੀਆਂ ਜਿਹੜੀਆਂ ਸਾਰੀਆਂ ਬੈਸਟ ਖੜੀਆਂ, ਹਾਂ, ਕਿਸੇ 'ਚ ਕੋਈ ਦਿੱਕਤ ਨਹੀਂ ਹੈ, ਸਾਰੀਆਂ ਜਾਣੀ ਕਿ ਚਾਂਟ ਜਾਂ ਚੁਣਵੇਂ ਚੁਣਵੇਂ ਜੇ ਪੀਸ ਸੋਨੀ ਵੀਰ ਨੇ ਲੈ ਕੇ ਆਏ ਹੋਏ ਆ, ਖੜੇ ਆ ਸੋਨੀ ਵੀਰ ਕੋਲ।
ਸਾਰੀਆਂ ਬੈਸਟ ਵੀਰੇ।
ਇਹ ਪਿੱਛੇ ਬੋਰਡ ਲੱਗਿਆ ਹੋਇਆ pb ਤੇਈ car ਬਜਾਰ, ਤੇ ਲੋਕੇਸ਼ਨ ਮੈਂ ਤੁਹਾਨੂੰ ਦੱਸਤੀ ਸੀਗੀ। ਤੇ ਗੱਡੀਆਂ ਇਹ ਕਵਰ ਹੋ ਗਈਆਂ ਆਪਣੀਆਂ ਜਿੰਨੀਆਂ ਖੜੀਆਂ ਸੀਗੀਆਂ, ਸਾਰੀਆਂ ਨਵੀਆਂ ਗੱਡੀਆਂ ਨੇ, ਓਰੀਜਨਲ ਨੇ। ਤੇ ਜੋ ਲੱਗੀ ਵੱਜੀ ਹੋਊਗੀ ਸੋਨੀ ਵੀਰ ਗੱਡੀ ਦੱਸ ਕੇ ਦਊਗਾ ਵੀ ਭਾਈ ਇਹ 'ਚ ਇਹ ਦਿੱਕਤ ਆ,
ਜਰੂਰ ਜਰੂਰ ਦੱਸਾਂਗੇ ਜੀ। ਜੇ ਬੰਪਰ ਵੀ ਪੇਂਟ ਹੋਇਆ ਉਹ ਕਸਟਮਰ ਨੂੰ ਦੱਸ ਕੇ ਦਵਾਂਗੇ। ਕੋਈ ਵੀ ਕਮੀ ਪੇਸ਼ੀ ਹੋਈ ਵੀਰੇ ਸਾਡੀ ਗਾਰੰਟੀ ਹੈ।
ਉਹ ਦੱਸ ਕੇ ਦਊਗਾ।
pb ਤੇਈ car ਬਜਾਰ, ਫਤਿਹਗੜ੍ਹ ਸਾਹਿਬ ਸਰਹੰਦ, ਦੀਵਾਨ ਟੋਡਰਮੱਲ ਗੇਟ।
ਠੀਕ ਆ ਸੋਨੀ ਵੀਰ। ਤੇ ਇੱਧਰ ਗੱਡੀਆਂ ਖੜੀਆਂ ਜਿਹੜੀਆਂ,
ਇਹ ਹੋਰ ਵੀ ਨੇ ਗੱਡੀਆਂ ਆਪਣੇ ਕੋਲ ਵੀਰੇ, ਇੱਧਰ ਕੰਮ ਚੱਲਦਾ ਉਹਦੇ ਕਰਕੇ ਗੱਡੀਆਂ ਕੱਢੀਆਂ ਨਹੀਂ ਹਲੇ।
ਠੀਕ ਹੈ ਜੀ, ਓਕੇ।
ਗੱਡੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ ਵੀਰੇ ਆਪਣੇ ਕੋਲ ਸਾਰੀਆਂ ਨੇ। ਦੀਵਾਲੀ ਦੇ ਆਫਰ ਵੀ ਦਵਾਂਗੇ ਆਪਾਂ।
ਤੇ ਲੈ ਵੀ ਹਾਂ, ਦੁਬਾਰੀ ਤੇ ਆਪਾਂ ਦੁਬਾਰੇ ਬਣਾਵਾਂਗੇ। ਤੇ ਜਿਹੜੀ ਐਡੀਆਂ ਇੱਧਰ ਗੱਡੀਆਂ ਖੜੀਆਂ ਉਹ ਆਪਾਂ ਦੂਜੀ ਵੀਡੀਓ 'ਚ ਕਵਰ ਕਰਾਂਗੇ।
ਹਾਂਜੀ,
ਤੇ ਤੇ ਲੈ ਵੀ ਆਈ ਟੈਨ ਸੋਨੀ ਵੀਰ,
ਵੀਹ ਮਾਡਲ ਹੈ ਵੀਰੇ, ਗੱਡੀ ਕੋਕਾ,
ਓਕੇ, ਕੋਕਾ ਦਿਖਦੀ ਹੈ ਸੋਨੀ ਵੀਰ।
ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ, ਨਵੀਂ ਕਾਰ, ਹਲੇ ਧੁਆਈ ਤੱਕ ਨਹੀਂ ਹੈਗੀ, ਜਿੱਦਾਂ ਦੀ ਲਿਆਂਦੀ ਆ ਉਦਾਂ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਇਦਾਂ ਹੀ ਖੜੀ ਹੈ ਬਾਈ, ਉਹ ਦਿਖਦਾ ਹੈ ਕਿਉਂਕਿ ਬੰਪਰ ਵਗੈਰਾ
ਹਾਂਜੀ, ਇਹਦਾ ਰੇਟ ਤੁਹਾਨੂੰ ਅਗਲੀ ਵੀਡੀਓ 'ਚ ਸਰਪ੍ਰਾਈਜ਼ ਦਵਾਂਗੇ।
ਸਰਪ੍ਰਾਈਜ਼ ਆ। ਤੇ ਲੈ ਵੀ ਇਹ ਸੋਨੀ ਵੀਰ ਨੇ ਸਰਪ੍ਰਾਈਜ਼ ਰੱਖ ਦੀਆਂ ਦਾ ਵੀ ਸਰਪ੍ਰਾਈਜ਼ ਦਵਾਂਗੇ, ਤੋਹਫਾ ਹੀ ਹੋਊਗਾ ਬਾਈ।
ਹਾਂ, ਗੱਡੀ ਨਵੀਂ, ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ ਨਾ ਵੀਡੀਓ, ਇਹ ਗੱਡੀ ਉਹਨੂੰ ਦੇਣੀ ਆ ਤੋਹਫਾ।
ਹਾਂ, ਉਹਨੂੰ ਦੇਣੀ ਆ ਬਾਈ ਤੋਹਫਾ।
ਹਾਂ, ਫਸਟ ਓਨਰ ਹੈ ਜੀ ਇਹ।
ਤੇ ਓਨਰ ਦੱਸ ਦੇ ਸੋਨੀ ਵੀਰ, ਫਸਟ ਓਨਰ ਹੀ ਹੋਊਗੀ ਨਾ। ਤੇ ਲੈ ਵੀ ਇਹ ਤੋਹਫਾ ਬਾਈ, ਇਹ ਆਪਾਂ ਪਾਵਾਂਗੇ ਅਗਲੀ ਵੀਡੀਓ 'ਚ। ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੀਡੀਓ ਜ਼ਰੂਰ ਦੱਸਿਓ ਕਿੱਦਾਂ ਲੱਗੀ। ਤੇ ਠੀਕ ਆ ਸੋਨੀ ਵੀਰ,
ਜਿਹੜਾ ਬੰਦਾ ਵੀਡੀਓ ਦੇਖ ਕੇ ਲਾਈਕ ਸ਼ੇਅਰ ਕਰੋ ਜੀ, ਦੇਖ ਕੇ ਆਊਗਾ ਉਹਨੂੰ ਹੋਰ ਆਫਰ ਦਵਾਂਗੇ ਆਪਾਂ।
ਹਾਂ, ਉਹਨੂੰ ਹੋਰ ਆਫਰ ਮਿਲੂਗੀ ਬਾਈ। ਤੇ ਲੋ ਵੀ ਮਿੱਤਰੋ, ਛੋਟੀ ਜੀ ਵੀਡੀਓ ਸੀਗੀ ਆਪਣੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਮਿਲਦੇ ਬਾਈ ਆਪਾਂ ਅਗਲੀ ਵੀਡੀਓ ਤੇ। ਆਪਣੇ ਚੈਨਲ ਤੇ ਹੋਰ ਬਹੁਤ ਵੀਡੀਓ ਪਈਆਂ ਹੋਈਆਂ ਬਾਈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਯਾਮੇ ਦੀਆਂ ਵੀਡੀਓ ਪਈਆਂ ਹੋਈਆਂ, ਆਪਾਂ ਹਰੇਕ ਤਰ੍ਹਾਂ ਦੀ ਵੀਡੀਓ ਪਾਉਂਦੇ ਆ ਤੇ ਗਾਹਾਂ ਗਾਹਾਂ ਹੋਰ ਵੀ ਆਪਣੀਆਂ ਬਹੁਤ ਵੀਡੀਓ ਆਉਣਗੀਆਂ ਬਾਈ ਚੈਨਲ ਤੇ। ਤੇ ਠੀਕ ਆ ਸੋਨੀ ਵੀਰੇ।